ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਲਗਾਤਾਰ ਪੈ ਰਹੇ ਮੀਂਹ ਨੂੰ ਲੈ ਕੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਜੇਕਰ ਲੁਧਿਆਣਾ ਦੇ ਨਾਲ ਲੱਗਦੇ ਸਤਲੁਜ ਦਰਿਆ ਦੀ ਗੱਲ ਕਰੀਏ, ਉਹਦੇ ਕੀ ਹਾਲਾਤ ਨੇ ਉਹ ਵੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਲੁਧਿਆਣੇ ਦੇ ਸਤਲੁਜ ਦਰਿਆ ਦੀ ਤਸਵੀਰਾਂ ਨੇ। ਬੇਸ਼ੱਕ ਜਿਹੜਾ ਪਾਣੀ ਪਹਿਲਾਂ ਘੱਟ ਸੀ, ਹੁਣ ਮੀਂਹ ਪੈਣ ਕਾਰਨ ਜਿਹੜਾ ਪਾਣੀ ਦਾ ਪੱਧਰ ਵੀ ਜਿਹੜਾ ਜ਼ਿਆਦਾ ਵੱਧ ਗਿਆ। ਪਰ ਜੇਕਰ ਗੱਲ ਕਰੀਏ ਲੁਧਿਆਣਾ ਦੇ ਸਤਲੁਜ ਦਰਿਆ ਦੀ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਜਿਹੜੇ ਨਹਿਰੀ ਵਿਭਾਗ ਦੇ ਹੈਗੇ ਨੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਥੇ ਦੇ ਕੀ ਹਾਲਾਤ ਨੇ, ਮੌਜੂਦਾ ਹਾਲਾਤ ਕੀ?
ਇੱਥੇ ਤਾਂ ਮੌਜੂਦਾ ਹਾਲਾਤ ਠੀਕ ਹੈ, ਪਾਣੀ ਸਾਡੇ ਕੋਲ ਜਾਣੀ ਕਿ ਠੀਕ ਚੱਲ ਰਿਹਾ ਜੀ, ਇੰਨਾ ਜਾਣੀ ਕਿ ਖਤਰੇ ਦੇ ਲੈਵਲ ਤੋਂ ਥੱਲੇ ਆ, ਕੋਈ ਖਤਰਾ ਨਹੀਂ ਹੈਗਾ ਪਾਣੀ ਦਾ। ਪਾਣੀ ਸਾਡੇ ਕੋਲ 43,709 ਕਿਊਸਕ ਚੱਲ ਰਿਹਾ। ਹਾਂਜੀ, ਤੇ ਜਿਹੜਾ ਆਪਣਾ ਖਤਰਾ ਹੈ ਉਹ 76 ਤੇ ਹੁੰਦਾ ਜੀ, ਉਹ ਤੋਂ 2 ਫੁੱਟ ਥੱਲੇ ਹੀ ਆ। ਹਾਂਜੀ।
ਅੱਛਾ, ਆਸ-ਪਾਸ ਦੇ ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਆਸ-ਪਾਸ ਦੇ ਜਿਹੜੇ ਪਿੰਡ ਆ, ਉਹ ਲੋਕਾਂ ਨਾਲ ਵੀ ਗੱਲਬਾਤ ਹੋਈ ਹੈ, ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿਉਂਕਿ ਜੇਕਰ ਮੀਂਹ ਹੋਰ ਪੈਂਦਾ ਜਾਂ ਪੱਧਰ ਵੱਧਦਾ ਕਿ ਉਹ ਆਪਣਾ ਧਿਆਨ ਰੱਖਣ?
ਹਾਂਜੀ, ਉਹ ਤਾਂ ਜਦੋਂ ਖਤਰੇ ਤੇ ਜਾਂਦਾ, ਖਤਰੇ ਤੋਂ ਥੋੜ੍ਹਾ ਥੱਲੇ ਹੁੰਦਾ, ਫਿਰ ਉਦੋਂ ਅਲਰਟ ਕਰ ਦਈਦਾ ਉਹਨਾਂ ਨੂੰ। ਹਾਂਜੀ, ਉਹਦਾ ਪਹਿਲਾਂ ਜਾਣੀ ਕਿ ਵਧੀਆ ਸਹੀ ਹੈ, ਨੋਰਮਲ ਆ, ਕੋਈ ਐਡੀ ਖਤਰੇ ਵਾਲੀ ਸਥਿਤੀ ਹੈ ਨਹੀਂ। ਪਿੰਡਾਂ ਵਾਲੇ ਸਹੀ ਆਰਾਮ ਨਾਲ ਬੈਠੇ ਆ, ਠੀਕ ਆ।
ਮਤਲਬ ਜੇ ਖਤਰੇ ਦੀ ਗੱਲ ਕਰੀਏ 2 ਫੁੱਟ ਅਜੇ ਨੀਚੇ ਹੀ ਆ ਜਾਂ?
ਹਾਂਜੀ, ਖਤਰੇ ਤੋਂ 2 ਫੁੱਟ ਥੱਲੇ ਆ ਜੀ। ਖਤਰਾ 76 ਤੇ ਹੁੰਦਾ, ਇਹ 74 ਤੇ ਆ ਖਤਰਾ।
74 ਤੇ ਆ।
ਹਾਂਜੀ, ਖਤਰੇ ਤੋਂ 2 ਫੁੱਟ ਥੱਲੇ ਹੀ ਚੱਲ ਰਿਹਾ ਆਪਣਾ, ਇੰਨਾ ਉੱਚਾ ਨਹੀਂ ਹੈਗਾ ਪੱਧਰ।
ਅੱਛਾ, ਜਦੋਂ 2023 ਦੀ ਗੱਲ ਕਰੀਏ, ਜਦੋਂ ਉਦੋਂ ਕੀ ਹਾਲਾਤ ਸੀ ਇੱਥੇ? ਕਹਿੰਦੇ ਕਾਫੀ ਪਾਣੀ ਆ ਚੁੱਕਿਆ ਸੀ, ਹੁਣ ਤਾਂ ਚਲੋ 2 ਫੁੱਟ ਅਜੇ ਨੀਚੇ ਆ ਖਤਰੇ ਤੋਂ, ਉਦੋਂ ਦੇ ਹਾਲਾਤ ਕੀ ਸੀਗੇ?
ਜਦੋਂ 2023 ਦਾ ਸੀਗਾ ਜੀ, ਉਹ ਤਾਂ ਪਾਣੀ ਜ਼ਿਆਦਾ ਸੀਗਾ, ਵੱਧ ਚੱਲਦਾ ਪਿਆ ਸੀਗਾ ਜੀ, ਉਹ ਖਤਰੇ ਦੇ ਲੈਵਲ ਦਾ ਨਾਲ ਹੀ ਸੀਗਾ ਤਕਰੀਬਨ, ਪਰ ਉਹ ਜ਼ਿਆਦਾ ਹੀ ਪਾਣੀ। ਲੇਕਿਨ ਹੁਣ ਦੀ ਜਿਹੜੀ ਸਥਿਤੀ ਆ, ਹੁਣ ਦੀ ਸਥਿਤੀ ਤਾਂ ਖਤਰੇ ਤੋਂ ਥੱਲੇ ਆ, ਕੋਈ ਐਡਾ ਖਤਰਾ ਨਹੀਂ ਹੈਗਾ, ਜਾਣੀ ਕਿ ਨੋਰਮਲ ਪਾਣੀ ਲੰਘ ਰਿਹਾ, ਚੱਲ ਰਿਹਾ। ਦਰਿਆ ਵੀ ਕਾਫੀ ਚੌੜਾ ਆ ਤੇ ਇਸ ਕਰਕੇ ਥੋੜ੍ਹਾ ਪੱਧਰ ਤਾਂ ਨਹੀਂ ਜਾ ਰਿਹਾ, ਦਰਿਆ ਚੌੜੇ ਕਰਕੇ ਤੇ ਥੱਲੇ ਹੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਚੱਲ ਰਿਹਾ।
ਅੱਛਾ, ਜਦੋਂ ਲਗਾਤਾਰ ਮੀਂਹ ਪੈ ਰਿਹਾ, ਹੁਣ 2-3 ਦਿਨ ਹੋ ਗਏ ਲਗਾਤਾਰ ਪੈ ਰਿਹਾ ਮੀਂਹ, ਤੇ ਪਾਣੀ ਪਿੱਛੋਂ ਕਿੰਨਾ ਕੁ ਛੱਡਿਆ ਗਿਆ ਇਸ ਵਾਰ ਜਿਹੜੇ ਜੇਕਰ ਸਤਲੁਜ ਦਰਿਆ ਦੀ ਗੱਲ ਕਰੀਏ?
ਹੁਣ ਜੀ ਅੱਜ ਤੋਂ 2-3 ਦਿਨ ਪਹਿਲਾਂ ਜੀ ਪਾਣੀ ਛੱਡਿਆ ਗਿਆ ਹੈਗਾ, 50,000, 55, 60,000 ਦੇ ਤਕਰੀਬਨ ਛੱਡਿਆ ਗਿਆ ਸੀਗਾ ਤੇ ਉੱਥੋਂ ਹੁਣ ਪਾਣੀ ਪਿੱਛੋਂ ਵੀ ਡਾਊਨ ਹੋਣਾ ਸ਼ੁਰੂ ਹੋ ਗਿਆ ਆ, ਡਾਊਨ ਹੋਣਾ ਸ਼ੁਰੂ ਹੋ ਗਿਆ। ਇੱਥੇ ਪਾਣੀ ਥੋੜ੍ਹਾ ਟਿਕਿਆ ਹੈ, ਇੱਥੇ ਵੀ ਸਾਡੇ ਕੋਲ ਜਾਣੀ ਕਿ ਪਾਣੀ ਘੱਟ ਆ। ਜੇ ਪਿੱਛੋਂ ਘਟਦਾ ਪਾਣੀ ਗਿਆ ਤੇ ਇੱਥੇ ਵੀ ਪਾਣੀ ਘੱਟ ਰਹੂਗਾ ਜੀ।
ਮੌਸਮ ਵੈਸੇ ਲਗਾਤਾਰ ਸਾਫ਼ ਹੋ ਰਿਹਾ ਵਾ, ਕਿਉਂਕਿ ਜੇਕਰ ਮੀਂਹ ਦੀ ਗੱਲ ਕਰੀਏ, ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਮੀਂਹ ਪੈ ਰਿਹਾ, 3 ਕੁ ਦਿਨ ਹੋ ਗਏ ਮੀਂਹ ਪੈਂਦੇ ਨੂੰ। ਜੇਕਰ ਮੀਂਹ ਅੱਧੀ ਬੰਦ ਹੋ ਗਿਆ, ਜੇ ਕਿੰਨੇ ਚਿਰ ਲੱਗੇਗਾ ਜਿਹੜਾ ਖਤਰਾ ਨਿਸ਼ਾਨ ਤੋਂ ਜਿਵੇਂ 2 ਫੁੱਟ ਦੇ ਥੱਲੇ ਦੱਸ ਰਹੇ ਹੋ, ਹੋਰ ਪਾਣੀ ਕਿੰਨੀ ਕੁ ਚਿਰ ਜਲਦੀ ਨੀਚੇ ਜਾਊਗਾ ਫਿਰ?
ਦੇਖੋ ਜੀ, ਜਿਹੜਾ ਹੁਣ ਆਪਣੇ ਖਤਰੇ ਤੋਂ ਤਾਂ ਹੈਗਾ ਥੱਲੇ ਆ, ਜਦੋਂ ਆਪਣਾ ਮੀਂਹ ਹਟ ਗਿਆ ਤੇ ਪਿੱਛੋਂ ਵੀ ਪਾਣੀ ਡਾਊਨ ਹੋਣਾ ਸ਼ੁਰੂ ਹੋ ਗਿਆ, ਉਦੋਂ ਸਾਡਾ ਪਾਣੀ ਥੱਲੇ ਜਾਣਾ ਸ਼ੁਰੂ ਹੋ ਜਾਣਾ ਜੀ ਦਰਿਆ ਦਾ। ਉਦੋਂ ਫਿਰ ਇਹ ਆ ਵੀ ਪਾਣੀ ਬਿਲਕੁਲ ਥੱਲੇ ਜਾਊਗਾ। ਜੇ ਮਗਰੋਂ ਪਾਣੀ ਨਹੀਂ ਆਉਣਾ, ਮਗਰ ਮੀਂਹ ਨਹੀਂ ਪੈਣਾ, ਜੇ ਮਗਰ ਬਰਸਾਤ ਹੋਊਗੀ ਤੇ ਮੀਂਹ ਪਊਗਾ ਤੇ ਫਿਰ ਪਾਣੀ ਵਧੂਗਾ, ਜੇ ਮਗਰ ਨਾ ਬਰਸਾਤ ਹੋਈ ਮਗਰੋਂ ਘਟੂਗਾ ਤੇ ਇੱਥੋਂ ਵੀ ਘਟੂਗਾ।
ਅੱਛਾ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਏ, ਕੋਈ ਇੱਥੇ ਗੱਲਬਾਤ ਕਰ ਕੀਤੀ ਤੁਹਾਡੇ ਨਾਲ ਕੋਈ?
ਹਾਂਜੀ, ਪ੍ਰਸ਼ਾਸਨ ਵੀ ਆ ਰਿਹਾ, ਸਾਡੇ ਅਫਸਰ ਸਾਰੇ ਗੇੜਾ ਕੱਢ ਰਿਹਾ, ਰੌਂਡ ਤੇ ਆ, ਆਉਂਦੇ ਆ, ਐਡੀ ਗੱਲ ਨਹੀਂ ਹੈ। ਸਰਕਾਰਾਂ ਵੀ ਜਾਣੀ ਕਿ ਪੂਰੀਆਂ ਮਜ਼ਬੂਤ ਆ ਤੇ ਜਾਣੀ ਕਿ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਅੱਛਾ, ਜਿਹੜੇ ਲੋਕ ਇੱਥੇ ਪਾਠ ਪੂਜਾ ਕਰਨ ਆਉਂਦੇ ਆ, ਕਿਉਂਕਿ ਸਤਲੁਜ ਦਰਿਆ ਦੇ ਉੱਪਰ ਕਾਫੀ ਮਾਨਤਾ ਆ ਤੇ ਇੱਥੇ ਲੋਕ ਕਾਫੀ ਪਾਠ ਪੂਜਾ ਕਰਦੇ, ਉਹਨਾਂ ਨਾਲ ਵੀ ਗੱਲਬਾਤ ਹੁੰਦੀ? ਜਿਹੜੇ ਲੋਕ ਜਦੋਂ ਆਉਂਦੇ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੰਦੇ ਹੋ ਕਿ ਥੱਲੇ ਤੱਕ ਨਾ ਜਾਓ ਜਾਂ ਪਾਣੀ ਦਾ ਖਤਰਾ ਹੈਗਾ ਹਜੇ?
ਹਾਂਜੀ, ਜਦੋਂ ਮੰਨ ਲਓ ਕੋਈ ਆਉਂਦਾ, ਆਪਣੇ ਪੂਜਾ ਵਾਲਾ ਆਉਂਦਾ ਜਾਂ ਕੋਈ ਵੀ ਕੋਈ ਪਾਣੀ ਦੇ ਵਿੱਚ ਰੋੜਨ ਆਉਂਦਾ, ਅਸੀਂ ਉਹਨੂੰ ਪਿੱਛੇ ਹੀ ਆਪਣੇ ਦਫ਼ਤਰ ਤੋਂ ਪਿੱਛੇ ਹੀ ਰੋਕ ਲੈਂਦੇ ਹਾਂ। ਰੋਕ ਕੇ ਉਹਨਾਂ ਨੂੰ ਇਹ ਕਹਿ ਦਈਦਾ ਭਾਈ ਥੱਲੇ ਨਹੀਂ ਜਾਣਾ, ਜੇ ਜਾਣਾ ਤੁਸੀਂ ਆਪਣਾ ਉਰੇ ਆਰੇ ਜੋ ਕਰਨਾ ਉਰੇ ਪਰੇ ਕਰ ਲਓ, ਜੇ ਟੋਣਾ ਟੰਮਣ ਜੋ ਵੀ ਆ, ਤੇ ਜਾਣੀ ਕਿ ਪਾਣੀ ਦੇ ਵਿੱਚ ਨਹੀਂ ਤੁਸੀਂ ਹੈਗਾ ਵੜਨਾ। ਅਸੀਂ ਇਹ ਪਹਿਲਾਂ ਸੁਚੇਤ ਕੀਤਾ ਹੋਇਆ, ਜਦੋਂ ਉੱਥੇ ਆਉਂਦੇ ਆ ਅਸੀਂ ਉਹਨਾਂ ਨੂੰ ਉੱਥੋਂ ਹੀ ਸੁਚੇਤ ਕਰ ਦਿੰਦੇ ਹਾਂ ਵੀ ਪਾਣੀ ਦੇ ਵਿੱਚ ਨਹੀਂ ਜਾਣਾ, ਬਈ ਕੱਲ੍ਹ ਨੂੰ ਕੋਈ ਘਟਨਾ ਹੋ ਗਈ ਤਾਂ ਫਿਰ ਔਖਾ ਹੋਊਗਾ।
ਅੱਛਾ, ਨਾਲ ਜਿਹੜੇ ਆਸ-ਪਾਸ ਜਿਹੜੇ ਪਿੰਡ ਆ, ਹੋਰ ਕਿੰਨੇ ਕੁ ਨਾਲ ਪਿੰਡ ਜਿਹਨੂੰ ਲੱਗਦੇ ਆ, ਇੱਕ ਆਈਡੀਆ ਹੋਵੇ ਜਿਹੜੇ ਸਤਲੁਜ ਦਰਿਆ ਦੀ ਗੱਲ ਕਰੀਏ?
ਪਿੰਡ ਤਾਂ ਜੀ ਘੱਟ ਤੋਂ ਘੱਟ ਤਾਂ 15-20 ਪਿੰਡ ਨਾਲ ਤੋਂ ਥੱਲੇ ਤੱਕ ਦੇ ਲਾ ਲਓ, ਇੱਧਰ ਤਾਂ ਤੱਕ ਦੇ ਪਿੰਡ ਲੱਗਦੇ ਆ। ਜਾਣੀ ਕਿ ਇਹ ਆ ਵੀ ਖਤਰੇ ਦਾ ਮਾਹੌਲ ਹਜੇ ਹੈ ਨਹੀਂਗਾ। ਚਲੋ ਉੱਦਾਂ ਜਾਣੀ ਕਿ ਮੰਨ ਲਓ ਕੋਈ ਨਵਾਂ ਬੰਦਾ ਆ, ਕੋਈ ਕੁਛ, ਉਹਨੂੰ ਦੇਖ ਕੇ ਖਤਰਾ ਤਾਂ ਜਾਣੀ ਕਿ ਆਉਂਦਾ ਹੀ ਆ ਵੀ ਦਰਿਆ 'ਚ ਪਾਣੀ ਜ਼ਿਆਦਾ ਆ, ਲੇਕਿਨ ਸਾਡੇ ਹਿਸਾਬ ਨਾਲ ਪਾਣੀ ਨੇ ਦਰਿਆ 'ਚ ਨਹੀਂ ਹੈਗਾ ਜੀ।
ਕਿਉਂਕਿ ਚੌੜਾ ਜ਼ਿਆਦਾ।
ਹਾਂਜੀ, ਦਰਿਆ ਚੌੜਾ ਜ਼ਿਆਦਾ, ਇਸ ਕਰਕੇ ਪਾਣੀ ਦਾ ਲੈਵਲ ਜਿਹੜਾ ਘੱਟ ਆ।
ਅੱਛਾ, ਜਿਹੜੇ ਹੁਣ ਅਨਾਉਂਸਮੈਂਟ ਕੀਤੀ ਗਈ ਗੁਰਦੁਆਰਾ, ਮੰਦਿਰ, ਮਸਜਿਦ, ਜਿਵੇਂ ਇੱਥੇ ਮਸਜਿਦ ਹੈਗੀ ਆ, ਕੋਈ ਗੁਰਦੁਆਰੇ ਆਸ-ਪਾਸ ਅਨਾਉਂਸਮੈਂਟ ਲਗਾਤਾਰ ਜਾਰੀ ਹੈ?
ਨਹੀਂ, ਅਨਾਉਂਸਮੈਂਟ ਸਰ ਹਜੇ ਨਹੀਂ, ਕਿਉਂਕਿ ਪਾਣੀ ਖਤਰੇ ਤੋਂ ਥੱਲੇ ਆ ਨਾ, ਜੋ ਖਤਰੇ ਦੇ ਨਿਸ਼ਾਨ ਤੇ ਜਾਊਗਾ ਤਾਂ ਅਨਾਉਂਸਮੈਂਟ ਫੇਰ ਹੀ ਕਰਾਉਣ ਦਾ ਫਾਇਦਾ। ਪਹਿਲਾਂ ਆਪਾਂ ਕਰ ਦਿੱਤੀ ਤੇ ਲੋਕ ਡਰ ਜਾਣਗੇ, ਲੋਕ ਡਰ ਜਾਣਗੇ, ਫਿਰ ਡਰ ਕੇ ਫਿਰ ਲੋਕ ਇੱਧਰ ਉੱਧਰ ਜਾਣਗੇ, ਫਿਰ ਭੱਜਣਗੇ। ਉਸ ਕਰਕੇ ਆਪਾਂ ਹਜੇ ਕਿਸੇ ਨੂੰ ਛੇੜਦੇ ਨਹੀਂ ਹੈਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਘੱਟ ਹੀ ਹੈ, ਇੰਨਾ ਪਾਣੀ ਹੈ ਨਹੀਂਗਾ।
ਜੀ ਬਿਲਕੁਲ, ਲੁਧਿਆਣਾ ਦੇ ਤਸਵੀਰਾਂ ਤੁਹਾਨੂੰ ਦਿਖਾਣਾ, ਲੁਧਿਆਣਾ ਦੇ ਨਾਲ ਲੱਗਦੇ ਸਤਲੁਜ ਦਰਿਆ ਦੀ ਤਸਵੀਰਾਂ ਨੇ। ਬੇਸ਼ੱਕ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਤੇ ਜੇਕਰ ਗੱਲ ਕਰੀਏ ਦਰਿਆ ਦੀ ਜਿਹੜਾ ਅਲਰਟ ਦੀ ਗੱਲ ਕੀਤੀ, ਅਲਰਟ ਦੀ ਵੀ ਜਿਹੜੀ ਗੱਲ ਕੀਤੀ ਗਈ ਹੈ, ਪਰ 2 ਫੁੱਟ ਤੋਂ ਅਜੇ ਖਤਰੇ ਤੋਂ ਨੀਚੇ ਆ, ਪਰ ਪਾਣੀ ਲਗਾਤਾਰ ਜਿਹੜਾ ਵੱਧ ਰਿਹਾ। ਬੇਸ਼ੱਕ ਲੁਧਿਆਣਾ ਦੇ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਪਹੁੰਚੇ ਨੇ ਜਾਂ ਹੋਰ ਜਿਹੜੇ ਇੱਥੇ ਪੁਲਿਸ ਅਧਿਕਾਰੀ ਉੱਥੇ ਵੱਖ-ਵੱਖ ਇੱਥੇ ਟੀਮਾਂ ਪਹੁੰਚਦੀਆਂ ਨੇ, ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਔਰ ਉਹ ਲੋਕਾਂ ਨੂੰ ਸੁਚੇਤ ਕਰਨ ਦੀ ਗੱਲ ਵੀ ਕਹੀ ਜਾਂਦੀ ਹੈ।
ਭਾਜੀ 2 2023 ਦੇ ਵਿੱਚ ਹਾਲਾਤ ਸੀਗੇ, ਇਸ ਟਾਈਮ ਨਹੀਂ ਹੋਣੇ ਚਾਹੀਦੇ ਜੀ। ਜਿਹੜੀ ਆਪਣੇ ਪ੍ਰਸ਼ਾਸਨ ਆ, ਉਹ ਆਪਣੇ ਡੇਲੀ ਗੇੜਾ ਮਾਰ ਰਹੇ ਆ, ਦੇਖ ਰਹੇ ਆ, ਅਲਰਟ ਕਰ ਰਹੇ ਆ ਤੇ ਪਾਣੀ ਜਾਣੀ ਕਿ ਕੱਲ੍ਹ ਤੋਂ ਵੱਧ ਰਿਹਾ ਵਾ ਪਾਣੀ ਇਸ ਟਾਈਮ ਜਾਣੀ ਕਿ ਲਾਲ ਲਕੀਰ ਤੋਂ ਥੱਲੇ ਆ। ਜੇ ਵੱਧ ਕੇ ਵੀ ਹਾਲਾਤ ਜਾਣੀ ਕਿ ਗੰਭੀਰ ਹੋ ਸਕਦੇ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਆ ਖਵਾਜਾ ਵਲੀ ਦੇ ਮੂਹਰੇ ਵੀ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਵੀਰੇ, ਬਸ ਇਹ ਕੁਛ ਹੀ ਹੈ।
ਕੀ ਲੱਗਦਾ ਜਿਹੜੇ ਦਰਿਆ ਦੇ ਨਾਲ ਨੀਵੇਂ ਇਲਾਕੇ ਆ, ਉੱਥੇ ਤੱਕ ਵੀ ਪਹੁੰਚ ਗਿਆ ਪਾਣੀ?
ਹਾਂਜੀ। ਹਾਂਜੀ ਭਾਜੀ, ਉੱਥੇ ਤੱਕ ਤਾਂ ਕਈਆਂ ਦਾ ਅਲਰਟ ਕਰਕੇ ਠਾਲ ਵੀ ਦਿੱਤਾ ਵਾ, ਬਾਕੀ ਕਈ ਠਾਲ ਵੀ ਰਹੇ ਆ। ਜਾਣੀ ਕਿ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਨੀਵੇਂ ਸੀਗੇ ਬੰਦੇ, ਉਹਨਾਂ ਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਗਿਆ ਵਾ।
ਅੱਛਾ, ਪ੍ਰਸ਼ਾਸਨਿਕ ਅਧਿਕਾਰੀ ਕੋਈ ਆਉਂਦਾ ਜਾਂਦਾ ਇੱਥੇ?
ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਮਾਰਦੇ ਆ ਗੇੜਾ, ਅਪ ਡਾਊਨ ਕਰਦੇ ਆ, ਦੱਸ ਦਿੰਦੇ ਆ ਹਾਂਜੀ ਵੀ ਆਹ।
ਹੁਣ ਜਿਹੜੀ ਜਗ੍ਹਾ ਤੁਸੀਂ ਖੜੇ ਆ, ਕੱਲ ਤੱਕ ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਕੁ ਹੈ?
ਕੱਲ ਭਾਜੀ ਪਾਣੀ ਆਪਣਾ ਉਹ ਬੂਟੇ ਤੋਂ ਥੱਲੇ ਸੀਗਾ ਜੀ, ਤੇ ਅੱਜ ਪਾਣੀ ਦੇਖ ਲਓ ਕਿੱਥੇ ਆ ਗਿਆ ਇਸ ਟਾਈਮ, ਇੱਧਰ ਨੂੰ ਵੱਧ ਰਿਹਾ ਪਾਣੀ।
ਅੱਛਾ, ਅੱਗੇ ਨੂੰ ਆ ਜਾਓ, ਅੱਗੇ ਨੂੰ।
ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਵੱਧ ਸਕਦਾ ਜਾਂ ਕੁਛ ਵੀ ਹੋ ਸਕਦਾ ਵਾ। ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
2023 ਚ ਕਿੱਦਾਂ ਦੇ ਹਾਲਾਤ ਸੀ, ਉਦੋਂ ਜ਼ਿਆਦਾ ਪਾਣੀ?
2023 ਦੇ ਵਿੱਚ ਤਾਂ ਵੀਰੇ ਛੱਤਾਂ ਨਾਲ ਪਾਣੀ ਲੱਗ ਗਿਆ ਸੀਗਾ ਉਸ ਟਾਈਮ ਤਾਂ। ਪੁੱਛੋ ਨਾ ਤੁਸੀਂ, ਇੰਨਾ ਕਿ ਪ੍ਰਸ਼ਾਸਨ ਨੇ ਵੀ ਹੈਲਪ ਕੀਤੀ, ਸਰਕਾਰ ਨੇ ਵੀ ਹੈਲਪ ਕੀਤੀ, ਤੇ ਉਹ ਹਾਲਾਤ ਨਹੀਂ ਹੋਣੇ ਚਾਹੀਦੇ ਇਸ ਟਾਈਮ। ਇਸ ਟਾਈਮ ਜੇ ਪਹਿਲਾਂ ਤੋਂ ਹੀ ਕੰਟਰੋਲ ਦੇ ਵਿੱਚ ਕੀਤਾ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ ਜੀ।
ਤੁਸੀਂ ਅਲਰਟ ਤੇ ਹੋ, ਪੂਰੀ ਤਿਆਰੀ ਹੈ ਤੁਹਾਡੀ?
ਹਾਂਜੀ, ਅਸੀਂ ਹਾਂਜੀ ਪੂਰੇ ਅਲਰਟ ਤੇ ਹਾਂ, ਸਾਨੂੰ ਜਦੋਂ ਵੀ ਕਹਿਣਗੇ ਅਸੀਂ ਆਪਣੇ ਉੱਠ ਸਕਦੇ ਹਾਂ ਜੀ।
ਪਾਣੀ ਦਾ ਲੈਵਲ ਦੇਖਦੇ ਰਹਿੰਦੇ ਹੋ ਤੁਸੀਂ ਅੱਜ?
ਹਾਂਜੀ, ਡੇਲੀ ਦੇਖ ਰਹੇ ਹਾਂ ਭਾਜੀ, ਪਾਣੀ ਘਟਦਾ ਜਾਂ ਵੱਧਦਾ ਕੁਛ ਵੀ, ਅਸੀਂ ਡੇਲੀ ਅਪ ਡਾਊਨ ਦੇਖ ਰਹੇ ਹਾਂ ਇਹਨੂੰ ਵੀ ਵੱਧ ਰਿਹਾ ਵਾ ਜਾਂ ਘਟ ਰਿਹਾ ਵਾ।
ਠੀਕ।
ਇਹ ਕੁਛ ਹੀ ਹੈ ਵੀਰੇ। ਭਾਜੀ 2023 ਦੇ ਵਿੱਚ ਹਾਲਾਤ ਸੀਗੇ, ਇਸ ਟਾਈਮ ਨਹੀਂ ਹੋਣੇ ਚਾਹੀਦੇ ਜੀ। ਜਿਹੜੀ ਆਪਣੇ ਪ੍ਰਸ਼ਾਸਨ ਆ, ਉਹ ਆਪਣੇ ਡੇਲੀ ਗੇੜਾ ਮਾਰ ਰਹੇ ਆ, ਦੇਖ ਰਹੇ ਆ, ਅਲਰਟ ਕਰ ਰਹੇ ਆ ਤੇ ਪਾਣੀ ਜਾਣੀ ਕਿ ਕੱਲ੍ਹ ਤੋਂ ਵੱਧ ਰਿਹਾ ਵਾ ਪਾਣੀ ਇਸ ਟਾਈਮ ਜਾਣੀ ਕਿ ਲਾਲ ਲਕੀਰ ਤੋਂ ਥੱਲੇ ਆ। ਜੇ ਵੱਧ ਕੇ ਵੀ ਹਾਲਾਤ ਜਾਣੀ ਕਿ ਗੰਭੀਰ ਹੋ ਸਕਦੇ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਆ ਖਵਾਜਾ ਵਲੀ ਦੇ ਮੂਹਰੇ ਵੀ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਵੀਰੇ, ਬਸ ਇਹ ਕੁਛ ਹੀ ਹੈ।
ਕੀ ਲੱਗਦਾ ਜਿਹੜੇ ਦਰਿਆ ਦੇ ਨਾਲ ਨੀਵੇਂ ਇਲਾਕੇ ਆ, ਉੱਥੇ ਤੱਕ ਵੀ ਪਹੁੰਚ ਗਿਆ ਪਾਣੀ?
ਹਾਂਜੀ। ਹਾਂਜੀ ਭਾਜੀ, ਉੱਥੇ ਤੱਕ ਤਾਂ ਕਈਆਂ ਦਾ ਅਲਰਟ ਕਰਕੇ ਠਾਲ ਵੀ ਦਿੱਤਾ ਵਾ, ਬਾਕੀ ਕਈ ਠਾਲ ਵੀ ਰਹੇ ਆ। ਜਾਣੀ ਕਿ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਨੀਵੇਂ ਸੀਗੇ ਬੰਦੇ, ਉਹਨਾਂ ਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਗਿਆ ਵਾ।
ਅੱਛਾ, ਪ੍ਰਸ਼ਾਸਨਿਕ ਅਧਿਕਾਰੀ ਕੋਈ ਆਉਂਦਾ ਜਾਂਦਾ ਇੱਥੇ?
ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਮਾਰਦੇ ਆ ਗੇੜਾ, ਅਪ ਡਾਊਨ ਕਰਦੇ ਆ, ਦੱਸ ਦਿੰਦੇ ਆ ਹਾਂਜੀ ਵੀ ਆਹ।
ਹੁਣ ਜਿਹੜੀ ਜਗ੍ਹਾ ਤੁਸੀਂ ਖੜੇ ਆ, ਕੱਲ ਤੱਕ ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਕੁ ਹੈ?
ਕੱਲ ਭਾਜੀ ਪਾਣੀ ਆਪਣਾ ਉਹ ਬੂਟੇ ਤੋਂ ਥੱਲੇ ਸੀਗਾ ਜੀ, ਤੇ ਅੱਜ ਪਾਣੀ ਦੇਖ ਲਓ ਕਿੱਥੇ ਆ ਗਿਆ ਇਸ ਟਾਈਮ, ਇੱਧਰ ਨੂੰ ਵੱਧ ਰਿਹਾ ਪਾਣੀ।
ਅੱਛਾ, ਅੱਗੇ ਨੂੰ ਆ ਜਾਓ, ਅੱਗੇ ਨੂੰ।
ਪੂਰੇ ਬੰਨ੍ਹ ਨਾਲ ਲੱਗ ਗਿਆ ਜੀ ਪਾਣੀ।
ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਵੱਧ ਸਕਦਾ ਜਾਂ ਕੁਛ ਵੀ ਹੋ ਸਕਦਾ ਵਾ। ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
2023 ਚ ਕਿੱਦਾਂ ਦੇ ਹਾਲਾਤ ਸੀ, ਉਦੋਂ ਜ਼ਿਆਦਾ ਪਾਣੀ?
2023 ਦੇ ਵਿੱਚ ਤਾਂ ਵੀਰੇ ਛੱਤਾਂ ਨਾਲ ਪਾਣੀ ਲੱਗ ਗਿਆ ਸੀਗਾ ਉਸ ਟਾਈਮ ਤਾਂ। ਪੁੱਛੋ ਨਾ ਤੁਸੀਂ, ਇੰਨਾ ਕਿ ਪ੍ਰਸ਼ਾਸਨ ਨੇ ਵੀ ਹੈਲਪ ਕੀਤੀ, ਸਰਕਾਰ ਨੇ ਵੀ ਹੈਲਪ ਕੀਤੀ, ਤੇ ਉਹ ਹਾਲਾਤ ਨਹੀਂ ਹੋਣੇ ਚਾਹੀਦੇ ਇਸ ਟਾਈਮ। ਇਸ ਟਾਈਮ ਜੇ ਪਹਿਲਾਂ ਤੋਂ ਹੀ ਕੰਟਰੋਲ ਦੇ ਵਿੱਚ ਕੀਤਾ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ ਜੀ।
ਤੁਸੀਂ ਅਲਰਟ ਤੇ ਹੋ, ਪੂਰੀ ਤਿਆਰੀ ਹੈ ਤੁਹਾਡੀ?
ਹਾਂਜੀ, ਅਸੀਂ ਹਾਂਜੀ ਪੂਰੇ ਅਲਰਟ ਤੇ ਹਾਂ, ਸਾਨੂੰ ਜਦੋਂ ਵੀ ਕਹਿਣਗੇ ਅਸੀਂ ਆਪਣੇ ਉੱਠ ਸਕਦੇ ਹਾਂ ਜੀ।
ਪਾਣੀ ਦਾ ਲੈਵਲ ਦੇਖਦੇ ਰਹਿੰਦੇ ਹੋ ਤੁਸੀਂ ਅੱਜ?
ਹਾਂਜੀ, ਡੇਲੀ ਦੇਖ ਰਹੇ ਹਾਂ ਭਾਜੀ, ਪਾਣੀ ਘਟਦਾ ਜਾਂ ਵੱਧਦਾ ਕੁਛ ਵੀ, ਅਸੀਂ ਡੇਲੀ ਅਪ ਡਾਊਨ ਦੇਖ ਰਹੇ ਹਾਂ ਇਹਨੂੰ ਵੀ ਵੱਧ ਰਿਹਾ ਵਾ ਜਾਂ ਘਟ ਰਿਹਾ ਵਾ।
ਠੀਕ।
ਇਹ ਕੁਛ ਹੀ ਹੈ ਵੀਰੇ।
ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ, ਲਾਡੋਵਾਲ, ਸਤਲੁਜ ਦਰਿਆ।